ਨਮਸਕਾਰ ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਸਾਡੇ ਨਾਲ ਜੁੜੇ ਹੋਏ ਨੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ। ਇਹ ਤਾਂ ਕਹਿ ਸਕਦੇ ਹਾਂ, ਇਹ ਜਿਹੇ ਵਲੰਟੀਅਰਾਂ ਨੇ ਹੀ ਸਰਕਾਰ ਬਣਾਉਣ ਦੇ ਵਿੱਚ ਸਭ ਤੋਂ ਅਹਿਮ ਰੋਲ ਅਦਾ ਕੀਤਾ। ਪਰ ਸਰਕਾਰ ਤਾਂ ਬਣ ਗਈ, ਪਰ ਇਹਨਾਂ ਨੂੰ ਲੱਗਦਾ ਜੋ ਸਰਕਾਰ ਦੇ ਅਧਿਕਾਰੀ ਨੇ ਉਹ ਜਨਤਾ ਦੀਆਂ ਭਾਵਨਾਵਾਂ ਤੇ ਜਿਹੜਾ ਖਰੇ ਨਹੀਂ ਉਤਰ ਰਹੇ, ਤੇ ਜਨਤਾ ਦੀ ਭਾਵਨਾਵਾਂ ਨਾਲ ਖਰੇ ਨਾ ਉਤਰਨ ਕਰਕੇ ਉਹ ਸਰਕਾਰ ਦੀ ਬਦਨਾਮੀ ਹੁੰਦੀ ਹੈ। ਜਦੋਂ ਜਨਤਾ ਦੇ ਕੰਮ ਨਹੀਂ ਹੁੰਦੇ ਤਾਂ ਜਨਤਾ ਸਰਕਾਰਾਂ ਨੂੰ ਕੋਸਦੀ ਹੈ। ਹੁਣ ਇਹਨਾਂ ਨੇ ਰਾਜਪੁਰਾ ਨਗਰ ਕੌਂਸਲ ਦੇ ਕਾਰਜਸਾਧਕ ਅਫਸਰ ਦੇ ਖਿਲਾਫ ਮੁੱਖ ਮੰਤਰੀ ਨੂੰ ਇੱਕ ਪੱਤਰ ਲਿਖਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਬਦਲੀ ਦੀ ਮੰਗ ਕੀਤੀ ਹੈ। ਆਓ ਇਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰਪ੍ਰੀਤ ਸਿੰਘ ਜੀ, ਤੁਸੀਂ ਪੁਰਾਣੇ ਵਲੰਟੀਅਰ ਹੋ, ਤੁਹਾਡਾ ਬਹੁਤ ਵੱਡਾ ਹੱਥ ਹੈ ਤੁਹਾਡੇ ਵਰਗੇ ਵਲੰਟੀਅਰਾਂ ਦਾ ਸਰਕਾਰ ਬਣਾਉਣ ਦੇ ਵਿੱਚ। ਆਖਰ ਕੀ ਕਾਰਨ ਹੈ ਕਿ ਤੁਹਾਨੂੰ ਸਰਕਾਰ ਨੂੰ EO ਦੀ ਬਦਲੀ ਦੀ ਮੰਗ ਨੂੰ ਲੈ ਕੇ ਮੁੱਖ ਮੰਤਰੀ ਨੂੰ ਪੱਤਰ ਲਿਖਣਾ ਪਿਆ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਸਰੋ ਸਰੋਤਿਆਂ ਦਾ ਸਵਾਗਤ ਕਰਦਾ। ਜਿਹੜਾ ਇਹ ਪੱਤਰ ਲਿਖਣਾ ਪਿਆ, ਉਹ ਇਸ ਕਾਰਨ ਲਿਖਣਾ ਪਿਆ ਕਿ ਪਿਛਲੇ ਕਾਫੀ ਸਮੇਂ ਤੋਂ ਰਾਜਪੁਰੇ ਦੇ ਜਿਹੜੇ ਲੋਕ ਹੈ, ਉਹ EO ਤੋਂ ਬਹੁਤ ਪਰੇਸ਼ਾਨ ਚੱਲ ਰਹੇ ਨੇ, ਕਿਉਂਕਿ EO ਪਹਿਲੀ ਗੱਲ ਤਾਂ ਮਿਲਦਾ ਨਹੀਂ, ਜੇ ਮਿਲਦਾ ਵੀ ਹੈ ਤਾਂ ਗੱਲ ਧਿਆਨ ਨਾਲ ਨਹੀਂ ਸੁਣਦਾ। ਉਸ ਤੋਂ ਬਾਅਦ ਕੋਈ ਕੰਮ ਇਹਦਾ ਨਹੀਂ ਚੜ੍ਹਦਾ ਸਿਰੇ। ਸਾਰੇ ਸ਼ਹਿਰ ਦਾ ਬੇੜਾ ਗਰਕ ਕੀਤਾ ਹੋਇਆ, ਨਾ ਕਿਸੇ ਮੋਤਬਰ ਦਾ, ਨਾ ਐਮ ਸੀ ਦਾ, ਨਾ ਪੱਤਰਕਾਰ ਦਾ, ਕਿਸੇ ਦਾ ਫੋਨ ਨਹੀਂ ਚੱਕਦਾ। ਜੇ ਤਾਂ ਕੋਈ ਵੱਡਾ ਬੰਦਾ ਨਜਾਇਜ਼ ਕਬਜ਼ੇ ਕਰ ਰਿਹਾ, ਨਜਾਇਜ਼ ਬਿਲਡਿੰਗਾਂ ਬਣਾ ਰਿਹਾ, ਉਹਦੇ ਖਿਲਾਫ ਸਬੂਤ ਵੀ ਦੇ ਦਿਓ, ਸ਼ਿਕਾਇਤ ਵੀ ਦੇ ਦਿਓ ਲਿਖਤੀ, ਉਸ 'ਤੇ ਤਾਂ ਹੁੰਦੀ ਨਹੀਂ ਕੋਈ ਕਾਰਵਾਈ। ਜੇ ਕੋਈ ਮਾਤੜ ਤਾਂ ਮਾਤੜ ਛੋਟੀ ਜਿਹੀ ਬਾਹਰ ਥੜੀ ਵੀ ਬਣਾ ਲਏ, ਉਸੇ ਟਾਈਮ ਨਗਰ ਕੌਂਸਲ ਦੇ ਮੁਲਾਜ਼ਮ ਜਾ ਕੇ ਉਹ ਤੋੜ ਦਿੰਦੇ ਨੇ ਤੇ ਬਾਜ਼ਾਰ ਦੇ ਵਿੱਚ ਕਿਸੇ ਦੁਕਾਨਦਾਰ ਦਾ ਮਾੜਾ ਜਿਹਾ ਵੀ ਸਮਾਨ ਪਿਆ, ਉਹ ਵੀ ਚੱਕ ਲਿਆਉਂਦੇ। ਪਰ ਵੱਡਿਆਂ ਦੇ ਖਿਲਾਫ ਬਿਲਕੁਲ ਕਾਰਵਾਈ ਨਹੀਂ ਕਰਦੇ, ਬਿਲਕੁਲ ਲਿਖਤੀ ਸ਼ਿਕਾਇਤ ਦੇਣ ਦੇ ਬਾਵਜੂਦ ਵੀ।
ਤੁਸੀਂ ਕੋਈ ਤੁਸੀਂ ਜਾਂ ਤੁਹਾਡੇ ਕਿਸੇ ਹੋਰ ਵਲੰਟੀਅਰ ਨੇ ਕੋਈ ਸ਼ਿਕਾਇਤ ਦਿੱਤੀ ਇੱਦਾਂ ਦੀ?
ਆ ਮੈਂ ਖੁਦ ਦਿੱਤੀਆਂ ਹੋਈਆਂ,
ਕਿੰਨੀ ਕੰਪਲੇਂਟ ਦਿੱਤੀਆਂ ਤੁਸੀਂ ਹੁਣ ਤੱਕ?
ਜਿਹੜੀਆਂ ਵੀ ਦਿੱਤੀਆਂ, ਕਿਸੇ ਤੇ ਕੋਈ ਕਾਰਵਾਈ ਨਹੀਂ, ਨਾ ਉਹਦੇ ਖਿਲਾਫ ਕੋਈ ਕਾਰਵਾਈ। ਜੇ ਕੋਈ ਕਹਿ ਦਈਏ ਵੀ ਭਾਈ ਇਹਦੇ ਬਰਸਾਤ ਕਰਕੇ ਪਾਣੀ ਬਹੁਤ ਖੜਦਾ, ਆਹ ਛੋਟਾ ਜਿਹਾ ਟੋਟਾ ਬਣਾ ਦਿਓ ਜਾਂ ਇਹ ਕੰਮ ਸਿਰੇ ਚੜ੍ਹ ਦਿਓ, ਕੋਈ ਕੰਮ ਨਹੀਂ ਸਿਰੇ ਚੜ੍ਹਦਾ। ਪਹਿਲੇ ਤਾਂ ਫੋਨ ਹੀ ਨਹੀਂ ਚੱਕਦਾ ਜੀ, ਮਿਲਦਾ ਹੀ ਨਹੀਂ,
ਇਹ ਕੀ ਕਾਰਨ ਹੈ? ਕਦੀ ਪਤਾ ਨਹੀਂ ਕਰਿਆ ਆਖਰ ਕਿਉਂ ਨਹੀਂ ਮਿਲਦਾ? ਆਖਰ ਸਰਕਾਰ ਨੇ ਡਿਊਟੀ ਲਾਈ ਹੈ, ਡਿਊਟੀ ਤੇ ਆਉਂਦੇ ਵੀ ਨੇ।
ਪਤਾ ਨਹੀਂ ਹੁਣ ਕੀ ਕਾਰਨ ਹੈ ਜੀ।
ਇਹ ਤੁਸੀਂ ਮਾਮਲੇ ਲੈ ਕੇ ਮੁੱਖ ਮੰਤਰੀ ਨੂੰ ਲੈਟਰ ਲਿਖਿਆ।
ਹਾਂ, ਮੈਂ ਫਿਰ ਕੱਲ੍ਹ ਅੱਕ ਕੇ, ਇਹ ਬੰਦਾ ਲੰਚ ਟਾਈਮ ਜਾਂਦਾ, ਮੁੜ ਕੇ ਪਤਾ ਨਹੀਂ ਕਿੱਥੇ ਜਾਂਦਾ ਕਿੱਥੇ ਨਹੀਂ, ਦੋ ਦੋ ਤਿੰਨ ਤਿੰਨ ਘੰਟੇ ਆਉਂਦਾ ਨਹੀਂ। ਕੱਲ੍ਹ ਮੈਂ ਢਾਈ ਘੰਟੇ ਖੁਦ ਬੈਠਾ ਰਿਹਾ, ਮੈਂ ਵੇਟ ਕਰੀ, ਮੈਂ ਦੇਖਿਆ ਕਿੰਨੀ ਦੇਰ ਨਹੀਂ ਆਉਂਦਾ। ਮੈਂ ਇੱਕ ਵਜੇ ਬੈਠਾ, ਸਾਢੇ ਤਿੰਨ ਵੱਜ ਗਏ। ਸਾਢੇ ਤਿੰਨ ਵਜੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਮੇਲ ਕੀਤੀ, ਨਾਲ ਕਹਿੰਦੇ ਨੇ ਇਹਨਾਂ ਦੇ ਡਿਪਾਰਟਮੈਂਟ ਨੂੰ ਕੀਤੀ, ਨਾਲ ਸੀਸੀ ਮੇਲ ਮੈਂ ਇਸ ਨੂੰ ਵੀ ਕਰਤੀ ਜਦੋਂ ਇਹਨੂੰ ਆਪਣੀ ਮੇਲ ਆਪ ਦਿਖੀ ਵੀ ਮੇਰੇ ਖਿਲਾਫ ਮੇਲ ਹੋ ਗਈ, ਇਹ ਭੱਜਾ ਪੰਦਰਾਂ ਮਿੰਟ 'ਚ ਦਫ਼ਤਰ ਆ ਗਿਆ। ਉਸ ਤੋਂ ਬਾਅਦ ਜਦੋਂ ਇਹ ਦਫ਼ਤਰ ਆਉਂਦਾ ਹੈ, ਇਹ ਕਹਿੰਦਾ ਕਿ ਮੈਨੂੰ ਤਾਂ ਮੈਂ ਤਾਂ ਅੱਜ ਡਿਊਟੀ ਤੇ ਨਹੀਂ ਸੀਗਾ, ਜਦ ਕਿ ਉੱਥੇ ਮੈਨੂੰ ਮੁਲਾਜ਼ਮਾਂ ਨੇ ਦੱਸਿਆ ਕਿ ਇੱਕ ਵਜੇ ਇੱਥੋਂ ਹੀ ਗਿਆ। ਮੁੜ ਕੇ ਫੇਰ ਆ ਗਿਆ, ਕਹਿੰਦੇ ਮੈਂ ਛੁੱਟੀ ਤੇ ਜੇ ਛੁੱਟੀ ਤੇ ਆਇਆ ਕਿਉਂ? ਮਤਲਬ ਕਿ ਇਹ ਬੰਦਾ ਅੱਗੇ ਪਿੱਛੇ ਵੀ ਮੈਂ ਚਾ ਜੇ ਪੰਜ ਛੇ ਵਾਰੀ ਅੱਜ ਤੱਕ ਦਫ਼ਤਰ 'ਚ ਗਿਆ, ਚਾਰ ਵਾਰੀ ਇਹਨੇ ਹਮੇਸ਼ਾ ਹੀ ਕਿਹਾ ਵੀ ਅੱਜ ਤਾਂ ਮੇਰੀ ਡਿਊਟੀ ਹੈ ਨਹੀਂ ਸੀ, ਮੈਂ ਤਾਂ ਵੈਸੇ ਹੀ ਬੈਠਾ। ਜਿੱਦਣ ਡਿਊਟੀ ਹੁੰਦੀ ਉਦੋਂ ਤਾਂ ਬੈਠਾ ਨਹੀਂ ਕਦੇ, ਜਿੱਦਣ ਨਹੀਂ ਛੁੱਟੀ ਭਰੀ ਵੀ ਹੁੰਦੀ ਉਦੋਂ ਬੈਠਾ ਹੁਣ ਸਮਝਦੇ ਬਾਹਰ।
ਤੁਸੀਂ ਤੁਸੀਂ ਇਸ ਮਾਮਲੇ ਨੂੰ ਲੈ ਕੇ ਜਿਹੜੇ ਆਪਣੇ ਰਾਜਪੁਰ ਦੇ ਐਮਐਲਏ ਨੇ, ਕਦੀ ਉਹਨਾਂ ਧਿਆਨ 'ਚ ਇਹ ਗੱਲ ਲਿਆਂਦੀ ਹੈ?
ਉਹਨਾਂ ਨੇ ਅੱਗੇ ਕਈ ਮਸਲੇ ਲਿਆਂਦੇ ਧਿਆਨ 'ਚ, ਕਿਹੜਾ ਕੋਈ ਪੂਰੀ ਹੋਈ ਗੱਲ
ਨਹੀਂ, ਜਿਹੜੀ ਹੁਣ ਤੁਹਾਡੀ ਇਹ ਸਮੱਸਿਆ ਹੈ, ਤੁਸੀਂ ਮੁੱਖ ਮੰਤਰੀ ਨੂੰ ਲੈਟਰ ਪਾਇਆ, ਕੀ ਉਹਦਾ ਕੋਈ ਰਿਸਪੌਂਸ ਮਿਲਿਆ?
ਹਾਂ। ਰਿਸਪੌਂਸ ਆ ਗਿਆ। ਮੈਂ ਕੱਲ੍ਹ ਤਿੰਨ ਵੱਜ ਕੇ ਚੌਂਤੀ ਮਿੰਟ ਤੇ ਮੁੱਖ ਮੰਤਰੀ ਸਾਹਿਬ ਨੂੰ ਮੇਲ ਕੀਤੀ ਸੀ। ਅੱਜ ਸਵੇਰੇ ਗਿਆਰਾਂ ਵੱਜ ਕੇ ਅੰਦਾਜ਼ਾ ਤੀਹ ਕੁ ਮਿੰਟ ਤੇ ਮੈਨੂੰ ਰਿਵਰਸ ਮੇਲ ਮੁੱਖ ਮੰਤਰੀ ਸਾਹਿਬ ਦੀ I D ਤੋਂ ਆਈ ਹੈ। ਉਹਦੇ 'ਚ ਇਹ ਲਿਖਿਆ ਗਿਆ ਕਿ ਅਸੀਂ ਜਿਹੜੀ ਇਹ ਜਿਹੜੀ ਆਪਣਾ ਜਿਹੜੀ ਐਪਲੀਕੇਸ਼ਨ ਹੈ, ਉਹਨਾਂ ਨੇ ਆਪਣਾ I S ਅਫਸਰ ਸਾਹਿਬ ਨੇ ਤੇਜਵੀਰ ਜੀ, ਉਹਨਾਂ ਨੂੰ ਮਾਰਕ ਕਰ ਦਿੱਤੀ,
ਉਹਨਾਂ ਨੂੰ ਮਾਰਕ ਹੋ ਗਈ,
ਅੱਗੇ ਫਾਰਵਰਡ ਕਰਤੀ।
ਤੁਹਾਡੇ ਨਾਲ ਤੁਹਾਨੂੰ ਪਤਾ ਲੱਗ ਗਿਆ ਤੋਂ ਫਾਰਵਰਡ ਹੋ ਗਈ, ਕਿ ਤੁਹਾਡਾ ਉਹ ਸੰਪਰਕ ਕਰਨਗੇ ਕਿ ਤੁਸੀਂ ਉਹਨਾਂ ਦੁਬਾਰਾ ਸੰਪਰਕ ਕਰੋਗੇ?
ਦੇਖੋ ਅੱਜ ਆਈ ਹੈ, ਉਹਨਾਂ ਨੂੰ ਮੇਲ ਗਈ ਹੈ, ਆਪਾਂ ਦੋ ਚਾਰ ਦਿਨ ਤੱਕ, ਦਸ ਦਿਨ ਤੱਕ ਦੇਖ ਲੈਂਦੇ ਹਾਂ। ਜੇ ਉਹ ਸੰਪਰਕ ਕਰਦੇ ਠੀਕ ਹੈ, ਨਹੀਂ ਤੇ ਉਹਨਾਂ ਦੀ ਮੇਲ I D ਵੀ ਮੇਰੇ ਕੋਲ ਆਈ ਗਈ ਹੈ ਤੇਜਵੀਰ ਜੀ ਦੀ ਵੀ, ਤੇ ਮੈਂ ਉਹਨਾਂ ਨੂੰ ਵੀ ਕਰਾਂਗਾ ਸੰਪਰਕ।
ਕੀ ਇਹ ਵਿਅਰਥ ਹੈ ਜਾਂ ਹੋਰ ਵੀ ਵਲੰਟੀਅਰ ਇਦਾਂ ਦੇ ਨੇ ਜਿਹੜੇ ਕਾਫੀ
ਸਾਰੇ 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 ਦੁਖੀ ਹੈ।
ਕਾਰਨ ਕੀ ਕਿਉਂ ਦੁਖੀ ਹੈ? ਤੁਸੀਂ ਤਾਂ ਸਰਕਾਰ ਬਣਾਉਣ 'ਚ ਅਗਰ ਅੱਜ ਵੀ ਜੇ ਕੋਈ ਗੱਲ ਹੁੰਦੀ ਹੈ ਤਾਂ ਵਲੰਟੀਅਰ ਦੀ ਗੱਲ ਹੁੰਦੀ, ਵਲੰਟੀਅਰ ਨੇ ਹੀ ਸਰਕਾਰ ਬਣਾਉਣ 'ਚ ਸਭ ਤੋਂ ਮੇਨ ਰੋਲ ਅਦਾ ਕੀਤਾ।
ਦੇਖੋ ਅਦਾ ਕੀਤਾ, ਅਸੀਂ ਉਸੇ ਕਰਕੇ ਲੱਗੇ ਹੋਏ ਹਾਂ ਕਿ ਸਾਨੂੰ ਅੱਜ ਅੱਜ ਵੀ ਸਾਡੇ ਕੋਲ ਸਮਾਂ ਹੈਗਾ, ਸਾਡੀ ਸਰਕਾਰ 'ਚ ਅਜੇ ਢਾਈ ਸਾਲ ਪਏ ਨੇ। ਅਗਰ ਅਸੀਂ ਰੌਲਾ ਪਾ ਕੇ ਇਹਨੂੰ ਸੁਧਾਰ ਲਾਂਗੇ ਤੇ ਅਸੀਂ ਦੁਬਾਰਾ ਸੱਤਾ 'ਚ ਆ ਸਕੀਏ। ਅਗਰ ਇਸ ਤਰ੍ਹਾਂ ਚੱਲਦਾ ਰਿਹਾ ਫਿਰ ਸਾਨੂੰ ਕੌਣ ਵੋਟ ਪਾਏਗਾ?
ਇਹ ਜੋ ਕਮੀਆਂ ਪੇਸ਼ੀਆਂ ਨੇ ਵਲੰਟੀਅਰ ਨੇ ਦੱਸਣਾ ਹੁੰਦਾ, ਤੁਸੀਂ ਦੱਸਦੀਆਂ, ਤੁਹਾਨੂੰ ਕੀ ਲੱਗਦਾ ਹੈ ਕਿ ਜੋ ਤੁਸੀਂ ਦੱਸਦੀਆਂ ਵਾਕਈ ਹੀ ਉਹ
ਹਾਂ, ਅਸੀਂ ਦੱਸਤੀਆਂ, ਇਸੇ ਕਰਕੇ ਦੱਸ ਰਹੇ ਹਾਂ ਅਸੀਂ। ਹਾਂ ਬਿਲਕੁਲ ਹੋਣਗੀਆਂ ਪੂਰੀਆਂ, ਕਿਉਂਕਿ ਮੈਂ ਪਹਿਲਾਂ ਇੱਥੇ ਤਹਿਸੀਲਦਾਰ ਆਈ ਸੀ, ਉਹਨੇ ਲੁੱਟ ਮਚਾਈ ਵੀ ਸੀ, ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਮੀਡੀਆ ਨੂੰ ਵੀ ਪਤਾ, ਤੇ ਉਸ ਤੋਂ ਬਾਅਦ ਉਹਦੀ ਬਦਲੀ ਹੋ ਗਈ ਸੀਗੀ, ਹੁਣ ਸਹੀ ਚੱਲ ਰਿਹਾ।
ਜੇ ਹੁਣ ਇਹਨਾਂ ਦੇ ਜਦੋਂ ਬਦਲੀ ਮੰਗ ਕੀਤੀ ਹੈ, ਜੇ ਕੋਈ ਸੁਧਾਰ ਵੀ ਨਹੀਂ ਹੁੰਦਾ ਤੇ ਬਦਲੀ ਵੀ ਨਹੀਂ ਹੁੰਦੀ, ਫਿਰ ਫਿਰ ਤੁਹਾਡਾ ਕੀ ਜਿਹੜਾ ਨੈਕਸਟ ਐਕਸ਼ਨ ਕੀ ਹੋਊ?
ਮੈਂ ਕੱਲ੍ਹ ਵੀ ਇਹੀ ਗੱਲ ਕਹੀ ਹੈ ਆਪਣੀ ਵੀਡੀਓ ਦੇ ਵਿੱਚ, ਅਗਰ ਮੈਂ ਅੱਠ ਦਸ ਦਿਨ 'ਚ ਦੇਖਦਾ ਜਾਂ ਤਾਂ ਇਹ ਸੁਧਰ ਜੇ ਜਾਂ ਇਹਦੀ ਬਦਲੀ ਹੋ ਜੇ, ਜੇਕਰ ਨਹੀਂ ਹੁੰਦੀ ਮੈਂ ਸ਼ਹਿਰ ਵਾਸੀਆਂ ਤੋਂ ਹਸਤਾਖਰ ਮੁਹਿੰਮ ਚਲਾਵਾਂਗਾ ਕਿ ਅਸੀਂ ਡੋਰ ਟੂ ਡੋਰ, ਜਿਵੇਂ ਅਸੀਂ door to door Aam Aadmi Party ਦਾ ਪ੍ਰਚਾਰ ਕਰਨ ਜਾਂਦੇ, ਇਸ ਤਰ੍ਹਾਂ ਹੀ ਡੋਰ ਟੂ ਡੋਰ ਜਾ ਕੇ ਲੋਕਾਂ ਤੋਂ ਹਸਤਾਖਰ ਕਰਾ ਕੇ ਉਸ ਤੋਂ ਬਾਅਦ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦੁਬਾਰਾ ਉਹ ਹਸਤਾਖਰ ਸਮੇਤ ਪੰਜ ਸੌ, ਸੱਤ ਸੌ, ਹਜ਼ਾਰ ਜਿਹੜੇ ਸਿਗਨੇਚਰ ਹੋਏ ਵੇ ਹੋਣਗੇ, ਉਹ ਲੈ ਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਦੁਬਾਰਾ ਚਿੱਠੀ ਲਿਖਾਂਗੇ।
ਤੇ ਫਿਰ ਤੁਹਾਡੇ ਖਿਲਾਫ ਜਿਹੜੇ ਸਰਕਾਰ ਦੇ ਕੋਈ ਨੁਮਾਇੰਦੇ ਨੇ ਜਾਂ ਵਰਕਰ ਨੇ, ਉਹ ਐਲੀਗੇਸ਼ਨ ਲਾ ਸਕਦੇ ਨੇ ਕਿ ਤੁਸੀਂ ਸਰਕਾਰ ਨੂੰ ਬਦਨਾਮ ਕਰ ਰਹੇ ਹੋ।
ਨਹੀਂ, ਮੈਂ ਬਦਨਾਮ ਨਹੀਂ ਕਰ ਰਿਹਾ। ਮੈਂ ਅਸੀਂ ਉਸ ਅਫਸਰ ਦੀ ਬਦਲੀ ਕਰਨਾ ਚਾਹੁੰਦੇ ਹਾਂ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਬਦਨਾਮ ਕਰ ਰਹੀ ਹੈ ਉਸ ਨੂੰ, ਮਤਲਬ ਕਿ ਜਿਹੜੇ ਅਫਸਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਦਨਾਮ ਕਰਨ ਦੇ ਲੱਗੇ ਹੋਏ ਨੇ। ਇਹਨਾਂ ਪਿੱਛੇ ਹੋ ਸਕਦਾ ਵਿਰੋਧੀ ਤਾਕਤਾਂ ਹੋਣ ਕਿ ਤੁਸੀਂ ਕੰਮ ਨਾ ਕਰੋ, ਲੋਕ ਪਰੇਸ਼ਾਨ ਹੋਣ, ਦੁਬਾਰਾ ਸਾਡੀ ਸਰਕਾਰ ਬਣੇ। ਇਹ ਜਿਹੜੇ ਅਫਸਰ ਨੇ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਦਨਾਮ ਕਰ ਰਹੇ ਨੇ। ਇਹੋ ਜਿਹੇ ਅਫਸਰਾਂ ਦੀ ਬਦਲੀ ਹੋਣੀ ਚਾਹੀਦੀ।
ਯਾਨੀ ਕਿ ਹੁਣ ਤੁਹਾਨੂੰ ਪੂਰਾ ਭਰੋਸਾ ਹੈ ਕਿ ਜੋ ਤੁਸੀਂ ਮੁੱਖ ਮੰਤਰੀ ਕੋਲ ਮੰਗ ਕੀਤੀ ਹੈ, ਤੁਹਾਨੂੰ ਉਹ ਜਿਹੜਾ ਹੈ ਤੁਹਾਡੀ ਜਿਹੜੀ ਮੰਗ ਤੇ ਗੌਰ ਕੀਤਾ ਜਾਏਗਾ।
ਮੈਂ ਕਿਹਾ ਜੀ ਗੌਰ ਹੋ ਗਈ ਜੀ। ਕੱਲ੍ਹ ਆਪਾਂ ਸਾਢੇ ਤਿੰਨ ਵਜੇ ਐਪਲੀਕੇਸ਼ਨ ਲਿਖੀ, ਅੱਜ ਸਵੇਰੇ ਆਪਣਾ ਸਾਢੇ ਗਿਆਰਾਂ ਵਜੇ ਰਿਪਲਾਈ ਵੀ ਆ ਗਿਆ। ਮੰਗ ਸਾਨੂੰ ਮੈਨੂੰ ਪੂਰੀ ਉਮੀਦ ਹੈ ਆਪਣੇ ਮੁੱਖ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ, ਸਾਡੀ ਉਮੀਦ ਪੱਕੀ ਪੂਰੀ ਸੌ ਪਰਸੈਂਟ ਇਹਦਾ ਕੰਮ ਪਹਿਲਾਂ ਵੀ ਹੋਇਆ।
ਇਹ ਹਨ ਗੁਰਪ੍ਰੀਤ ਸਿੰਘ ਧੰਮੌਲੀ, ਜਿਨ੍ਹਾਂ ਤੇ ਸ਼ਹਿਰ ਨੂੰ ਮਾਣ ਵੀ ਹੈ, ਸਾਡੇ ਵਰਗਿਆਂ ਨੂੰ ਖਾਸ ਕਰਕੇ ਮਾਣ ਹੈ ਕਿ ਇਹਨਾਂ ਦੇ ਕਰਕੇ ਅੱਜ ਜੇ ਬੱਚਿਆਂ ਦੀ ਬੁੱਕਸ ਦੀ ਲੈਸ ਹੁੰਦੀ ਹੈ, ਕਰੋੜਾਂ ਰੁਪਏ ਬਚਦਾ ਹੈ, ਉਹਦੇ ਵਿੱਚ ਸਭ ਤੋਂ ਵੱਡਾ ਅਹਿਮ ਯੋਗਦਾਨ ਗੁਰਪ੍ਰੀਤ ਧੰਮੌਲੀ ਜੀ ਦਾ ਹੈਗਾ। ਮੈਂ ਪਹਿਲੇ ਵੀ ਦੇਖਦਾ ਰਿਹਾ ਕਿ ਇਹ ਸਮਾਜ ਦੇ ਕਾਫੀ ਜਿਹੜੇ ਮੁੱਦੇ ਨੇ, ਇਹ ਪਬਲਿਕ ਦੇ ਚੁੱਕਦੇ ਰਹਿੰਦੇ ਨੇ। ਤੇ ਹੁਣ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਜੇ EO ਦੀ ਬਦਲੀ ਨਹੀਂ ਹੁੰਦੀ ਤੇ ਹਸਤਾਖਰ ਮੁਹਿੰਮ ਚਲਾਉਣਗੇ। ਹੁਣ ਦੇਖਦੇ ਹਾਂ ਕਿ ਸਰਕਾਰ ਕੋਲ ਜੋ ਇਹਨਾਂ ਨੇ ਮੰਗ ਕੀਤੀ ਹੈ, ਉਹ ਉਸ ਮੰਗ ਤੇ ਸਰਕਾਰ ਕਿੰਨਾ ਗੌਰ ਕਰਕੇ ਇੰਪਲੀਮੈਂਟ ਕਰਦੀ ਹੈ। ਅੱਜ ਲਈ ਬਸ ਇਤਨਾ ਹੀ। ਨਮਸਕਾਰ ਜੀ ਦੋਸਤ। ਉਕਤ ਮਾਮਲੇ ਨੂੰ ਲੈ ਕੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਨਾਲ ਜਦੋਂ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਸਕਿਆ।